ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਪੁਲਿਸ ਨੇ ਕੀਤੀ ਚੈਕਿੰਗ ਅਤੇ ਨਾਲ ਲੱਗਦੇ ਹੋਟਲਾਂ ਦੇ ਵਿੱਚ ਵੀ ਕੀਤੀ ਚੈਕਿੰਗ। ਚੈਕਿੰਗ ਦੇ ਦੌਰਾਨ ਉਹਨਾਂ ਨੇ ਇਹ ਵੀ ਦੱਸਿਆ, ਐਸਪੀ ਸਿਟੀ ਨਰਿੰਦਰ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਚੈਕਿੰਗ ਸਾਡੀ ਜਾਰੀ ਰਹਿ ਰਹੀ ਹੈ, ਜਾਰੀ ਰਹੇਗੀ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬੰਸਲ ਦੀ ਰਿਪੋਰਟ।
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਅੱਜ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਮੇਰੇ ਨਾਲ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਐਸਐਚਓ ਥਰਮਲ ਥਾਣਾ ਤੇ ਨਾਲ ਚੌਂਕੀ ਇੰਚਾਰਜ ਵਰਧਮਾਨ, ਇਸ ਤੋਂ ਇਲਾਵਾ anti sabotage team, dog squad ਦੀ ਟੀਮ ਤੇ ਤਕਰੀਬਨ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਅੱਜ ਇਸ ਚੈਕਿੰਗ ਵਿੱਚ ਡਿਪਲੋਏ ਕੀਤੇ ਗਏ ਨੇ। ਮੇਨ ਪਰਪਸ ਇਸ ਚੈਕਿੰਗ ਦਾ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਰੇਲਵੇ ਸਟੇਸ਼ਨ ਅਤੇ ਇਸ ਦੇ ਆਸ-ਪਾਸ ਦੇ ਜਿਹੜੇ ਸਰਾਊਂਡਿੰਗ ਹੋਟਲਸ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਪਿਛਲੇ ਦਿਨੀ ਵੀ ਅਸੀਂ ਪੱਚੀ ਤਰੀਕ ਨੂੰ ਜਦੋਂ ਇੱਥੇ ਹੋਟਲਸ ਦੀ ਚੈਕਿੰਗ ਕੀਤੀ ਸੀਗੀ ਤਾਂ ਇੱਥੋਂ ਅ, ਦੋ ਅਸੀਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀਗਾ, ਜਿਸ ਦੇ ਵਿੱਚ ਅਸੀਂ ਅ, ਮੁਕੱਦਮਾ ਨੰਬਰ ਸੋਲਾਂ ਦਰਜ ਰਜਿਸਟਰ ਕੀਤਾ ਸੀਗਾ। ਸੋ ਇਸੇ ਲੜੀ ਦੇ ਵਿੱਚ ਹੀ ਹੁਣ ਜਿਹੜੀ ਇਹ ਸਾਡੀ ਚੈਕਿੰਗ ਹੈਗੀ ਹੈ, ਲਗਾਤਾਰ ਜਾਰੀ ਰਹੂਗੀ, ਕਿਉਂਕਿ ਅ, ਕੋ- ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਕਈ ਵਾਰੀ ਕੋਈ ਜਿਹੜੇ ਸ਼ਰਾਰਤੀ ਬੰਦੇ ਹੈਗੇ ਨੇ, ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਰਾਕ ਦੇ ਵਿੱਚ ਰਹਿੰਦੇ ਨੇ ਤੇ ਜਿਹੜੇ ਰੇਲਵੇ ਸਟੇਸ਼ਨ ਜਾਂ ਆਸ-ਪਾਸ ਦਾ ਜਿਹੜੇ ਏਰੀਆਜ਼ ਹੈਗੇ ਆ, ਉਹਨਾਂ ਦੇ ਵਿੱਚ ਆ ਕੇ ਰੇਕੀ ਕਰਦੇ ਨੇ ਜਾਂ ਉੱਤੇ ਆਪਣਾ ਪਨਾਹ ਬਣਾਉਂਦੇ ਨੇ। ਸੋ ਇਸੇ ਮੋਡਸ ਆਪਰੈਂਡੀ ਨੂੰ ਭੰਗ ਕਰਨ ਲਈ ਸਾਡੀ ਜਿਹੜੀ ਹੈਗੀ ਹੈ ਚੈਕਿੰਗ ਲਗਾਤਾਰ ਜਾਰੀ ਰਹੂਗੀ ਤੇ ਜਿਹੜੇ ਵੀ ਇਦਾਂ ਦੇ ਬੰਦੇ ਜਿਹੜੇ ਅ, ਜਾਂ ਜਿਹੜੇ ਸ਼ੱਕੀ ਪਾਏ ਗਏ, ਜਿਹੜੇ ਬੰਦੇ ਬਿਨਾਂ ਕਾਰਨ ਤੋਂ ਇਸ ਏਰੀਆ ਦੇ ਵਿੱਚ ਪਾਏ ਗਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਇਨਫੋਰਮੇਸ਼ਨ ਕੋਈ ਮਿਲਿਆ ਇਸ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਤੁਹਾਨੂੰ?
ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਚੌਵੀ ਜਨਵਰੀ ਨੂੰ ਅਸੀਂ ਇੱਥੇ ਚੈੱਕ ਕੀਤਾ ਸੀਗਾ ਤੇ ਇਸ ਇਸ ਚੈਕਿੰਗ ਦੌਰਾਨ ਅਸੀਂ ਦੋ ਜਿਹੜੇ ਬੰਦੇ ਸੀਗੇ, ਇੱਕ ਮੇਵਾਤ ਦਾ ਸੀਗਾ ਤੇ ਦੂਸਰਾ ਰਾਜਸਥਾਨ ਦਾ ਰਹਿਣ ਵਾਲਾ ਸੀਗਾ, ਉਹਨਾਂ ਨੂੰ ਅਸੀਂ ਅ, ਅ, ਗ੍ਰਿਫਤਾਰ ਕੀਤਾ ਸੀਗਾ ਤੇ ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਸੋਲਾਂ under relevant section of cheating ਅਤੇ ਅ, ਜੋ ਆਨਲਾਈਨ ਠੱਗੀ ਦੇ ਸੈਕਸ਼ਨਸ ਹੈਗੇ ਆ, ਉਸ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ।
ਕੋਈ ਇਸ ਤਰ੍ਹਾਂ ਹੀ ਕਰਦਾ, ਕੋਈ ਧਮਕੀ ਵਗੈਰਾ ਹੀ ਹੋਵੇ?
ਨਹੀਂ ਨਹੀਂ ਐਦਾਂ ਦੀ ਕੋਈ ਫਿਲਹਾਲ ਧਮਕੀ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਬਠਿੰਡਾ ਦੇ ਰੇਲਵੇ ਸਟੇਸ਼ਨ ਬਿਲਕੁਲ ਪੀਸਫੁਲ ਹੈ ਜੀ ਤੇ ਸਾਡਾ ਜਿਹੜਾ ਅ, ਮਕਸਦ ਹੈਗਾ, ਇੱਕ ਪ੍ਰੀਵੈਂਟਿਵ ਮੈਜ਼ਰ ਹੈਗਾ ਕਿ ਕਿਸੇ ਨੂੰ ਕ੍ਰਾਈਮ ਨੂੰ ਹੋਣ ਤੋਂ ਪਹਿਲਾਂ ਜਦੋਂ ਆਪਾਂ ਚੈਕਿੰਗ ਕਰਦੇ ਹਾਂ, ਸੋ ਉਸੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਪ੍ਰੀਵੈਂਟਿਵ ਐਕਸ਼ਨ ਦੇ ਤੌਰ ਤੇ ਜਿਹੜੀ ਹੈਗੀ ਚੈਕਿੰਗ ਕਰਦੇ ਹਾਂ।
ਸਰ, ਕੁਝ ਪਬਲਿਕ ਦੀ ਇਹ ਨਿਰਾਸ਼ਾ ਹੈ ਕਿ ਇਹਨਾਂ ਵਿੱਚ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿਹੜੇ ਹੋਟਲ ਬਣੇ ਹੋਏ ਆ, ਉੱਥੇ ਗਲਤ ਕੰਮ ਚੱਲ ਰਿਹਾ ਸਰ, ਇਹ ਬੜੀ ਦਿੱਕਤ ਆ ਰਹੀ ਹੈ ਇਹਦੇ ਵਿੱਚ, ਕਾਫੀ ਜਿਹੜੇ ਰਿਹਾਇਸ਼ੀ ਇਲਾਕੇ ਹੈ।
ਬਿਲਕੁਲ ਜੀ, ਬਿਲਕੁਲ। ਜਿਹੜੇ ਸਾਰੇ ਐਂਗਲਸ ਹੈਗੇ, ਅਸੀਂ ਉਹਨਾਂ ਸਾਰਿਆਂ ਦੇ ਚੈੱਕ ਕਰਦੇ ਹਾਂ। ਜਿਹੜੇ ਹੋਟਲਸ ਬਣੇ ਹੋਏ ਆ, ਉਸ ਸੰਬੰਧ ਦੇ ਵਿੱਚ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਲੈਟਰ ਵੀ ਲਿਖਿਆ ਕਿ ਉਹਦੇ ਕਿਉਂਕਿ ਜਿਹੜੀ ਗਾਈਡਲਾਈਨਸ ਹੈਗੀਆਂ ਨੇ ਸਿਵਲ ਦੀਆਂ, ਜੋ ਗਾਈਡਲਾਈਨਸ ਨੂੰ ਪੂਰੇ ਕਰਦੇ ਹੋਣ ਤੇ ਜਿਹੜੇ ਵੀ ਇਲੀਗਲ ਜਾਂ ਕੋਈ ਗਲਤ ਨਜਾਇਜ਼ ਤਰੀਕੇ ਨਾਲ ਬਣੇ ਹੋਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ।
ਠੀਕ ਹੈ ਸਰ।